ਵੈਸੇ ਤੁਸੀਂ ਸੁਣਦੇ ਰਹਿੰਦੇ ਹੋ ਸਾਨੂੰ ਮੋਬਾਈਲਾਂ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ। ਅੱਜ ਤੁਹਾਡੇ ਰੂਬਰੂ ਹੋਏ ਆ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ। ਕੱਲਾ ਤੁਹਾਨੂੰ ਕੁਝ ਕਹਿਣ ਨਹੀਂ ਆਏ, ਸੁਣਾਉਣ ਨਹੀਂ ਆਏ, ਸੁਣਨ ਵੀ ਆਏ ਆ। ਮੈਂ ਚਾਹੁੰਦਾ ਕਿ ਜਿਹੜੇ ਵੀ ਇਨਸਾਨ ਦੇ ਕੋਈ ਦਿਮਾਗ 'ਚ ਕੋਈ ਸਵਾਲ ਹੁੰਦਾ ਹੈ, ਕੋਈ ਦਿਲ 'ਚ ਗੱਲ ਹੁੰਦੀ ਹੈ, ਸਾਂਝੀ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਸਾਡਾ ਸਾਥੀ ਭਾਨਾ ਸਿੰਘ ਸਿੱਧੂ, ਜਿਹੜਾ ਲਗਾਤਾਰ ਸਾਡੇ ਨਾਲ ਇਹ ਯਾਤਰਾ ਦਾ ਹਿੱਸਾ ਸੀ, 20 ਤਰੀਕ ਨੂੰ ਪਿੰਡ ਗਿਆ, ਕਹਿੰਦਾ ਬਾਈ ਮੈਂ ਕੱਪੜੇ ਚੱਕ ਲਿਆਵਾਂ, ਤਾਂ 20 ਤਰੀਕ ਨੂੰ ਧਨੌਲੇ ਥਾਣੇ ਲੈ ਕੇ ਚੱਕ ਕੇ ਉੱਥੋਂ ਜਾ ਕੇ ਲੁਧਿਆਣੇ ਪਰਚਾ ਦੇਤਾ ਜਾ ਕੇ 384 ਦਾ। ਕਹਿੰਦੇ ਜੀ ਇਹ 10,000 ਰੁਪਇਆ ਕਿਸੇ ਏਜੰਟ ਬੀਬੀ ਤੋਂ ਇਹਨੇ ਮੰਗਿਆ। ਉਹ ਬੰਦਾ ਜਿਹਨੇ 1 ਕਰੋੜ 60 ਲੱਖ ਰੁਪਇਆ, ਜਿਹੜਾ ਸਾਡੇ ਕੋਲ ਲਿਸਟ ਪਈ ਹੈ, ਜਿਹੜਾ 10 ਲੱਖ, ਇਹਦਾ 20, ਇਹਦਾ 30। ਆ ਗੱਡੀ ਚ ਆਉਂਦਿਆਂ ਨੂੰ ਮੈਨੂੰ ਫੋਨ ਆਇਆ ਕਰਨਾਲ ਤੋਂ, ਹਰਿਆਣੇ ਤੋਂ, ਕਿ ਬਾਈ ਭਾਨੇ ਦੇ ਇਕੱਠ ਕਿੱਥੇ ਰੱਖਿਆ ਸੀ, ਪਹੁੰਚਾਂਗੇ, ਸਾਡਾ ਵੀ 15 ਲੱਖ ਰੁਪਇਆ ਭਾਨੇ ਨੇ ਕਢਾਇਆ ਜੱਟਾਂ ਤੋਂ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਹੈ, ਉਹ ਜਿਹੜੇ ਨੌਜਵਾਨ ਕਰਦੇ ਨੇ ਉਹਨਾਂ ਨੂੰ ਚੱਕ ਕੇ ਸਰਕਾਰਾਂ ਜੇਲ੍ਹਾਂ 'ਚ ਬੰਦ ਕਰ ਦਿੰਦੀ ਹੈ, ਚਾਹੇ ਝੋਟੇ ਵਰਗੇ ਹੋਣ, ਨਸ਼ੇ ਦੇ ਖਿਲਾਫ ਲੜਦੇ ਹੋਣ, ਉਹ ਵੀ ਜੇਲ੍ਹਾਂ 'ਚ ਬੰਦ ਕੀਤੇ ਗਏ, ਚਾਹੇ ਭਾਨੇ ਸਿੱਧੂ ਵਰਗੇ ਹੋਣ। ਉਦੋਂ ਅੱਗੇ ਦੇਖੋ ਕੀ ਹੋਇਆ। ਲੁਧਿਆਣਾ ਸੀਆਈਏ ਸਟਾਫ ਦੇ ਵਿੱਚ ਇੰਨੀ ਠੰਡ ਆ, ਭੱਦਰੇ ਵੀ ਇੱਥੇ ਬੈਠੇ ਠਰਦੇ ਆ, ਠੁਰ ਕਰਦੇ, ਇੰਨੇ ਕੱਪੜੇ ਪਾਏ ਆ। ਰਾਤ ਨੂੰ ਰਜਾਈ 'ਚ ਪਿਆ ਹੁੰਦੇ ਵੀ ਅੰਗ ਪੈਰ ਕਰਦੇ ਹੁੰਦੇ ਆ। ਰਾਤ ਨੂੰ ਜਮਾ ਹਲਕ ਨੰਗਾ ਕਰਕੇ ਸੀਆਈਏ ਸਟਾਫ ਦੇ ਵਿੱਚ ਬੰਨਤਾ ਬਾਹਰ, ਉੱਤੇ ਠੰਡਾ ਪਾਣੀ ਪਾਉਣ ਲੱਗ ਗਏ। ਤੇ ਭਗਵੰਤ ਸਿੰਘ ਕਹਿੰਦਾ ਕਿ ਮੈਨੂੰ ਵੀਡੀਓ ਬਣਾ ਕੇ ਭੇਜੋ ਇਹਦੀ ਨੰਗੇ ਦੀ ਕੁੱਟ ਦੇ ਦੀ, ਜਿਹਦੀ ਕੁੱਟਮਾਰ ਨਹੀਂ ਕਰ ਰਹੇ। ਇਹ ਪੱਧਰ ਆ ਇੱਥੋਂ ਦੇ ਮੁੱਖ ਮੰਤਰੀ ਦਾ, ਜਿਹੜਾ ਤੁਸੀਂ ਇਨਕਲਾਬੀ ਮੁੱਖ ਮੰਤਰੀ ਚੁਣਿਆ ਸੀ ਲੋਕਾਂ ਨੇ। ਤੇ ਅਸੀਂ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ, ਮੈਂ ਵੀ ਚੋਣ ਲੜੀ ਆ ਬਾਈ ਚ ਇੱਥੋਂ ਮੌੜ ਤੋਂ, ਕਿ ਤੁਸੀਂ ਰੰਗ ਦੇਖੋਗੇ ਬੰਦੇ ਦੇ, ਇਹ ਸਾਰਿਆਂ ਨੂੰ ਮਾਤ ਪਾਊਗਾ। ਇਹ ਕਹਿੰਦੇ ਅਸੀਂ ਲੋਕਾਂ ਨੂੰ ਲੀਡਰਾਂ ਦੇ ਅੱਗੇ ਬੋਲਣ ਲਾਇਆ, ਅਸੀਂ ਸਵਾਲ ਜਵਾਬ ਕਰਨ ਲਾਇਆ। ਜੇ ਸਾਡੇ ਅੱਗੇ ਸਵਾਲ ਪੁੱਛਦੇ ਆ ਤਾਂ ਰੜਕਦੇ ਆ। ਸਾਡੇ ਸਵਾਲ ਕੀ ਨੇ? ਸਾਡੇ ਉਹੀ ਸਵਾਲ ਨੇ, ਲੋਕਾਂ ਦੇ ਸਵਾਲ ਆ। ਲੋਕਾਂ ਦੇ ਸਵਾਲ ਕੀ ਹੈ? ਇਹ ਕਹਿੰਦਾ ਸੀਗਾ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਗਨਮੈਨ ਕਲਚਰ ਖਤਮ ਕਰ ਦਿਆਂਗੇ। ਭਾਈ ਤੇਰੇ ਕੋਲ 1250 ਗਨਮੈਨ ਕਾਹਦੇ ਲਈ ਹੈ?
ਮਾਤਾ ਜੀ ਕੋਲ ਅੱਡਾ, ਭੈਣ ਜੀ ਕੋਲ ਅੱਡਾ, ਭਣੋਈਏ ਕੋਲ ਅੱਡਾ, ਭਾਣਜੇ ਕੋਲ ਅੱਡਾ। ਸਭ ਤੋਂ ਵੱਧ ਗੱਡੀਆਂ ਦਾ ਕਾਫਲਾ ਪਿਛਲੇ ਮੁੱਖ ਮੰਤਰੀਆਂ ਦੇ ਮੁਕਾਬਲੇ ਤੇਰੇ ਕੋਲ ਜ਼ਿਆਦਾ ਹੈ। ਕਿਉਂ? ਤੂੰ ਕਹਿੰਦਾ ਸੀ ਬਾਦਲਾਂ ਦੀ ਟੈਂਕੀ ਤੇ ਫੋਟੋ, ਤੂੰ ਕਹਿੰਦਾ ਸੀ ਬਾਦਲਾਂ ਦੀ ਬੱਸ ਤੇ ਫੋਟੋ, ਤੇਰੀਆਂ ਫੋਟੋਆਂ ਲਿਫਾਫਿਆਂ ਤੇ ਵੀ, ਝੋਲਿਆਂ ਤੇ ਵੀ, ਬੋਰਿਆਂ ਤੇ ਵੀ। 800 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਦਾ ਪੈਸਾ ਖਜ਼ਾਨੇ ਚੋਂ ਤੂੰ ਵਰਤ ਕਾਹਦੇ ਰਿਹਾ? ਮਸ਼ਹੂਰੀਆਂ ਤੇ, ਬੋਰਡਾਂ ਤੇ, ਬਾਹਰਲੇ ਸੂਬਿਆਂ 'ਚ ਇਸ਼ਤਿਹਾਰ ਅਖਬਾਰਾਂ 'ਚ। ਜਿਹੜੇ ਚੈਨਲ ਤੂੰ ਖਰੀਦ ਰਹੇ ਆ ਉਹਨਾਂ ਨੂੰ ਪੈਸਾ, ਜਿਹੜੇ ਨਹੀਂ ਖਰੀਦੇ ਗਏ ਉਹਨਾਂ ਨੂੰ ਦਬਾ ਲਿਆ, ਚੈਨਲ ਬੰਦ ਕਰਾ ਦਿੱਤੇ ਗਏ। ਹਰ ਬੰਦੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ। ਇਹ ਸਾਡੇ ਸਵਾਲ ਨੇ। ਅਸੀਂ ਸਵਾਲ ਪੁੱਛਦੇ ਆ, ਤੂੰ 62,000 ਕਰੋੜ ਰੁਪਈਆ ਕਰਜ਼ਾ ਚੱਕ ਲਿਆ ਭਾਈ 20 ਮਹੀਨਿਆਂ 'ਚ, ਤੇ ਉਹ ਪੈਸਾ ਪੰਜਾਬ ਦਾ ਪਾਣੀ ਉਹ ਕਿੱਥੇ ਵਹਾ ਰਹੇ ਹੋ? ਮੌਲੀ ਆਇਆ ਭਗਵੰਤ, ਰੈਲੀ ਪਈ 55 ਕਰੋੜ ਰੁਪਈਏ 'ਚ ਇੱਕ ਰੈਲੀ, ਤੇ 8 ਕਰੋੜ ਦਾ ਟੈਂਟ ਲਾਇਆ ਗਿਆ। ਤੁਸੀਂ ਕਹੋ ਟੈਂਟ ਨੂੰ ਕਿਹੜੇ ਹੀਰੇ ਮੋਤੀ ਲੱਗੇ ਸੀ? ਬੁਲਟ ਪ੍ਰੂਫ ਟੈਂਟ ਹੈ। ਜਿਹੜਾ ਬੰਦਾ ਕਦੇ ਕਹਿੰਦਾ ਸੀ ਵੀ ਜੇ ਲੀਡਰਾਂ ਨੂੰ ਡਰ ਲੱਗਦਾ ਲੋਕਾਂ 'ਚ ਆਉਣ ਤੋਂ ਤਾਂ ਮੁਰਗੀ ਖਾਨੇ ਖੋਲ ਲਓ, ਹੁਣ ਤੈਨੂੰ ਇੰਨਾ ਡਰ ਲੱਗਣ ਲੱਗ ਗਿਆ, ਰੈਲੀ ਵੀ ਬੁਲਟ ਪ੍ਰੂਫ ਟੈਂਟਾਂ 'ਚ ਕਰਨ ਲੱਗ ਗਿਆ। ਅਸੀਂ ਸਵਾਲ ਪੁੱਛਦੇ ਆ, ਰਾਘਵ ਚੱਢੇ ਦਾ ਵਿਆਹ ਹੋਇਆ, 10 ਲੱਖ ਰੁਪਏ ਚ ਕਮਰੇ ਦਾ ਕਿਰਾਇਆ ਸੀ, ਕਈ ਕਰੋੜਾਂ ਰੁਪਈਆ ਦੇ ਵਿਆਹ ਦੇ ਖਰਚਾ ਆਇਆ, ਉਹ ਪੰਜਾਬ ਦੇ ਖਜ਼ਾਨੇ ਚੋਂ ਖਰਚਾ ਕਿਉਂ ਬਈ? ਅਸੀਂ ਪੁੱਛਦੇ ਆ, ਤੂੰ ਚੱਕਦਾ ਜਹਾਜ਼, ਉਹ ਤੇਲ ਪਾਉਣਾ ਪੰਜਾਬ ਦੇ ਖਜ਼ਾਨੇ ਚੋਂ, ਖਰਚਾ ਹੁੰਦਾ ਪੰਜਾਬ ਦੇ ਖਜ਼ਾਨੇ ਚੋਂ, ਲੈ ਕੇ ਕੇਜਰੀਵਾਲ ਨੂੰ ਕਦੇ ਬੰਗਾਲ, ਕਦੇ ਗੁਜਰਾਤ, ਕਦੇ ਆਂਧਰਾ, ਕਦੇ ਤਾਮਿਲਨਾਡੂ। ਮੁੱਖ ਮੰਤਰੀ ਤੈਨੂੰ ਚੁਣਿਆ ਲੋਕਾਂ ਨੇ, ਕੇਜਰੀਵਾਲ ਚੁਣਿਆ। ਇਹ ਸਾਡੇ ਤਮਾਮ ਉਹ ਸਵਾਲ ਨੇ। ਅਸੀਂ ਸਵਾਲ ਪੁੱਛਦੇ ਹਾਂ, ਮਾਵਾਂ ਵਿਲਕਦੀਆਂ ਰੋਜ਼, ਭੈਣਾਂ ਕੀਰਨੇ ਪਾਉਂਦੀਆਂ, ਕਈ ਪਿੰਡਾਂ 'ਚ ਪੈਰ ਫੜ ਕੇ ਬਹਿ ਗਈਆਂ, ਕਹਿੰਦੀਆਂ ਪੁੱਤ ਕੀ ਕਰਨੀਆਂ ਜਾਇਦਾਦਾਂ ਜ਼ਮੀਨਾਂ, ਸਾਡੇ ਜਵਾਕ ਮਰੀ ਜਾਂਦੇ, ਉਹ ਵੀ ਬਚਾ ਲਓ। ਕੱਲਾ ਕੱਲਾ ਜਵਾਕ ਆ, ਦੀਵੇ ਗੁੱਲ ਹੋਈ ਜਾਂਦੇ ਲੋਕਾਂ ਦੇ ਆ ਚਿੱਟਿਆਂ ਨਾਲ। ਤਾਂ ਜੇ ਇਹ ਸਵਾਲ ਪੁੱਛਦੇ ਆ, ਉਹ ਮੇਰਾ ਸਾਥੀ ਭਾਨਾ ਸਿੱਧੂ ਅੰਦਰ ਬੰਦ ਕਰਤਾ, ਸੁਖਪਾਲ ਸਿੰਘ ਖਹਿਰਾ ਨਹੀਂ ਦੇਖਿਆ, ਆਪਣੀ ਪਾਰਟੀ ਦੇ ਉੱਪਰ ਉੱਠ ਕੇ ਬੰਦੇ ਨੇ ਗੱਲ ਕੀਤੀ ਹੈ ਪੰਜਾਬ ਦੀ। UAPA ਲੱਗੇ, NSA ਲੱਗੀ ਨੌਜਵਾਨਾਂ ਤੇ, ਤਾਂ ਹਮੇਸ਼ਾ ਪੰਜਾਬ ਦੇ ਨੌਜਵਾਨਾਂ ਨਾਲ ਖੜਾ, ਪੰਜਾਬ ਨਾਲ ਖੜਾ, ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ, ਪੰਜਾਬ ਦੇ ਇਨਸਾਫ ਦੀ ਗੱਲ ਕੀਤੀ ਹੈ। ਉਹ 4 ਮਹੀਨੇ ਅੰਦਰ ਬੰਦ ਰੱਖਿਆ, ਉਹਦੀ ਜ਼ਮਾਨਤ ਹੋਈ, ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਭਗਵੰਤ ਸੁਪਰੀਮ ਕੋਰਟ ਗਿਆ।
ਸਰਕਾਰ ਕੋਲੇ 200 250 ਵਕੀਲਾਂ ਦੀ ਟੀਮ ਹੈ, ਐਡਵੋਕੇਟ ਜਨਰਲ ਤੋਂ ਲੈ ਕੇ ਥੱਲੇ ਤੱਕ। ਉਹ ਵਕੀਲ ਨਹੀਂ ਖੜੇ ਕੀਤੇ ਖਹਿਰੇ ਦੇ ਖਿਲਾਫ। ਖਹਿਰੇ ਦੇ ਖਿਲਾਫ ਵਕੀਲ ਖੜਾ ਕੀਤਾ, ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਦਿੱਲੀੋਂ ਲਿਆ ਕੇ ਵਕੀਲ, ਜਿਹੜਾ ਇੱਕ ਵਕੀਲ ਦਾ ਖਰਚਾ ਇੱਕ ਘੰਟੇ ਦਾ 10 ਤੋਂ 15 ਲੱਖ ਰੁਪਏ ਫੀਸ ਲੈਂਦਾ, ਉਹ ਵਕੀਲ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਤੇ ਇੰਨਾ ਜ਼ੋਰ ਲਾ ਰਿਹਾ। ਆ ਮੇਰੇ ਤੇ ਤਰਨਤਾਰਨ ਪਰਚਾ ਦਿੱਤਾ ਸੀਗਾ ਹਰੀਕੇ ਪੱਤਣ, ਕਾਹਦਾ? ਕਿ ਲੱਖਾ ਚਿੱਟਾ ਵੇਚਦਾ। ਤੁਸੀਂ ਸੁਣਿਆ ਹੋਣਾ। ਧੰਨਵਾਦ ਪੰਜਾਬ ਦੇ ਲੋਕਾਂ ਦਾ, ਜਿਉਂਦੇ ਰਹਿਣ। ਮਹਾਰਾਜ ਦੀ ਧਰਤੀ ਤੇ ਵੱਡਾ ਇਕੱਠ ਕੀਤਾ ਪੰਜਾਬ ਦੇ ਲੋਕਾਂ ਨੇ, ਤੇ ਪਰਚਾ ਸਰਕਾਰ ਨੂੰ ਰੱਦ ਕਰਨਾ ਪਏਗਾ। ਇੱਕ ਤਰੀਕ ਨੂੰ ਐਸੇ ਭਗਵੰਤ ਨੇ ਡਿਬੇਟ ਰੱਖੀ ਸੀ ਲੁਧਿਆਣੇ। ਮੈਂ ਵੀ ਕਿਹਾ ਸੀ ਅਸੀਂ ਜਾਵਾਂਗੇ ਭਾਈ, ਅਸੀਂ ਵੀ ਪੰਜਾਬ ਦੇ ਨਾਗਰਿਕਾਂ ਸਵਾਲ ਪੁੱਛਣੇ ਆ। ਤਾਂ ਤੜਕੇ 3 ਵਜੇ ਮੇਰੇ ਘਰ ਨੂੰ ਘੇਰ ਲਿਆ ਪੁਲਿਸ ਨੇ ਆ ਕੇ ਵੀ ਲੁਧਿਆਣੇ ਨਹੀਂ ਜਾਣ ਦੇਣਾ। ਪੰਦਰਾਂ ਇੰਨਾ ਜ਼ੋਰ ਸਾਡੇ ਵਰਗਿਆਂ ਨੂੰ ਦਬਾਉਣ ਤੇ, ਪਰਚੇ ਦੇਣ ਤੇ, ਜੇਲ੍ਹਾਂ ਸਿੱਟਣ ਤੇ ਲੱਗਿਆ ਹੋਇਆ, ਆਵਾਜ਼ ਬੰਦ ਕਰਨ ਤੇ ਲੱਗਿਆ ਹੋਇਆ। ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਲਾ, ਇੰਨਾ ਜ਼ੋਰ ਜਿਹੜੀਆਂ ਹੋਈਆਂ ਬੇਅਦਬੀਆਂ ਗੁਰੂ ਸਾਹਿਬ ਦੀਆਂ ਉਹਦੇ ਇਨਸਾਫ ਤੇ ਲਾ ਦੇ। ਕੋਈ ਲੋਕਾਂ ਨੂੰ, ਕੋਈ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾਉਣ ਦੀ ਗੱਲ ਕਰਦਾ। ਇਹ ਸਰਕਾਰਾਂ ਸਦਾ ਰਹਿੰਦੀਆਂ ਨੇ, ਅੱਜ ਤੂੰ ਆ, ਕੱਲ ਨੂੰ ਕੋਈ ਹੋਰ ਹੋਣਾ। ਇਹ ਬਦਲਾਖੋਰੀ ਨੀਤੀ ਤੋਂ ਤੰਗ ਆਏ ਲੋਕਾਂ ਨੇ ਤੈਨੂੰ ਚੁਣਿਆ ਸੀ ਯਾਰ, ਪਰ ਕਿਹੜੇ ਰਾਹਾਂ ਤੇ ਤੁਰ ਪਿਆ ਬਈ? ਬਾਈ 29 ਤਰੀਕ ਦਾ ਇਕੱਠ ਰੱਖਿਆ ਭਾਨੇ ਸਿੱਧੂ ਦੇ ਹੱਕ 'ਚ ਪਿੰਡ ਕੋਟਦੁੱਲੇ, ਉਹਦੇ ਪਿੰਡ। ਜੇ ਚਾਹੁੰਦੇ ਆ ਕਿ ਉਹ ਇਨਸਾਨ, ਉਹ ਨੌਜਵਾਨ ਸਾਡੇ ਹੱਕਾਂ ਖਾਤਰ, ਸਾਡੇ ਨਸਲਾਂ ਖਾਤਰ ਲੜ ਰਿਹਾ ਸੀ, ਕਦੇ ਕਿਸਾਨੀ ਮੋਰਚਾ ਹੋਇਆ ਉੱਥੇ ਵੀ ਮੂਹਰੇ ਹੋ ਕੇ ਲੜਿਆ ਬੰਦਾ, ਮੂਹਰੇ ਰਿਹਾ ਦਿੱਲੀ। ਜੇ ਟੋਲ ਤੇ ਰੌਲੇ ਪਏ, ਟੋਲਾਂ ਤੇ ਧੱਕਾ ਹੋਇਆ, ਸਾਡੇ ਲੋਕਾਂ ਟੋਲ ਪਲਾਜ਼ਾ ਤੇ ਤਾਂ ਲੜਦਾ ਰਿਹਾ, ਏਜੰਟਾਂ ਦੇ ਖਿਲਾਫ ਲੜਾਈ ਲੜਦਾ ਰਿਹਾ। ਹਮੇਸ਼ਾ ਉਹਨੇ ਪੰਜਾਬ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਤੇ ਅੱਜ ਉਹਦੇ ਨਾਲ ਵਾਪਰ ਕੀ ਰਿਹਾ ਇਹ ਮੁੱਖ ਮੰਤਰੀ ਦਾ ਪੱਧਰ ਦੇਖ ਲਓ ਕੀ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਇਹ ਵੀ ਬੇਨਤੀ ਕਰਨ ਆਇਆ ਕਿ ਭਾਈ 29 ਤਰੀਕ ਨੂੰ ਜ਼ਰੂਰ ਵੱਧ ਤੋਂ ਵੱਧ ਪਹੁੰਚਿਓ। ਕਿਉਂ ਪਿੰਡ ਵਾਲਿਓ, ਪਖਿਆਲੀ ਵਾਲੇ ਪਹੁੰਚੋਗੇ ਬਾਈ?
ਹਾਂਜੀ, ਪਹੁੰਚਾਂਗੇ।
ਦੱਸੋ ਬਾਈ, ਬਾਹਾਂ ਖੜੀਆਂ ਤਾਂ ਕਰੋ, ਦੱਸੋ ਫਿਰ ਜਾਓਗੇ ਕਿੰਨੇ ਕੁ? ਅਸੀਂ ਜਿਉਂਦੇ ਬੰਦੇ ਨਾਲ ਬਹੁਤ ਘੱਟ ਖੜਦੇ ਆ ਬਾਈ। ਜਿਉਂਦੇ ਬੰਦੇ ਦੇ ਉੱਤੇ ਅਸੀਂ ਲੱਖ ਨਿਗੋਚਾਂ ਕੱਢਦੇ ਆ। ਹੁਣ ਮੇਰੇ ਬਾਰੇ ਵੀ ਪਿੰਡਾਂ 'ਚ ਖੁੰਡ ਚਰਚਾ ਤੋਰ ਦਿੰਦੇ ਆ, ਇਹ ਤਾਂ ਯਾਰ ਵੋਟਾਂ 'ਚ ਖੜਾ ਹੋਊ। ਮੈਂ ਕਿਹਾ ਕੋਈ ਨਵੀਂ ਗੱਲ ਹੈ। 12 'ਚ ਵੀ ਖੜਾ ਸੀ, 22 'ਚ ਵੀ ਖੜਾ ਸੀ, 24 'ਚ ਵੀ, MP ਦੀ ਚੋਣ ਚ ਐਲਾਨ 6 ਮਹੀਨੇ ਪਹਿਲਾਂ ਕਰਿਆ, ਬਠਿੰਡੋਂ ਖੜਾ ਹੋਊਗਾ।